ਜੀ ਸਤਿ ਸ਼੍ਰੀ ਅਕਾਲ ਜੀ। ਸੋ ਗੱਲ ਕਰਦੇ ਹਾਂ barkat ਵੀਡੀਓ ਬਾਰੇ। ਸੋ ਵੀਡੀਓ ਵਿੱਚ ਉਹੀ ਗੱਲ ਹੁੰਦੀ ਆ ਜੋ ਆਪਾਂ ਸੋਚ ਰਹੇ ਹੁੰਦੇ ਆ। ਹਾਂਜੀ, ਜਿਵੇਂ ਕਿ ਕਵਲ ਦੀ ਮੰਮੀ ਬਿਲਕੁਲ ਵੀ ਯਕੀਨ ਨਹੀਂ ਕਰਦੀ ਕਿ ਵਿੱਕੀ ਨੇ ਗੱਡੀ ਨੂੰ ਖਰਾਬ ਕੀਤਾ ਹੋਵੇਗਾ। ਜਦੋਂ ਕਵਲ ਦਾ ਡੈਡੀ ਉਸਦੀ ਮੰਮੀ ਨੂੰ ਇਹ ਕਹਿੰਦਾ ਹੈ ਕਿ ਤੇਰੇ ਜਵਾਈ ਨੇ ਗੱਡੀ ਖਰਾਬ ਕਰ ਦਿੱਤੀ, ਇਸ ਕਰਕੇ ਹੁਣ ਮੈਨੂੰ ਜਾਣਾ ਪੈਣਾ। ਪ੍ਰੀਤ ਦੀ ਮੰਮੀ ਉਸੇ ਵੇਲੇ ਹੀ ਲੜਨ ਲੱਗ ਪੈਂਦੀ ਆ ਤੇ ਇਹ ਕਹਿੰਦੀ ਆ ਕਿ ਤੁਸੀਂ ਬਸ ਉਸਦਾ ਹੀ ਨਾਂ ਲਾ ਦਿਆ ਕਰੋ, ਜਿਹੜੀ ਗੱਲ ਹੁੰਦੀ ਆ ਉਸਨੂੰ ਵਿੱਚ ਲੈ ਆਉਂਦੇ ਹੋ। ਪਰ ਉਹ ਇਹ ਨਹੀਂ ਸਮਝਦੀ ਕਿ ਸੱਚਮੁੱਚ ਹੀ ਉਹਨਾਂ ਗੱਡੀ ਖੜ੍ਹੀ ਆ ਤੇ ਅਜੇ ਪਹਿਲੀ ਵਾਰ ਹੀ ਘਰੋਂ ਕੱਢੀ ਆ ਤੇ ਨਾਲ ਹੀ ਰਸਤੇ ਵਿੱਚ ਖਰਾਬ ਹੋ ਗਈ। ਸੋ ਗੱਡੀ ਦਾ ਜਿਵੇਂ ਕੋਈ ਕੰਮ ਨਹੀਂ ਕਰਾਇਆ ਹੁੰਦਾ, ਇਸ ਕਰਕੇ ਹੀ ਗੱਡੀ ਖਰਾਬ ਹੁੰਦੀ ਆ। ਸੋ ਇਹ ਗੱਲਾਂ ਸੰਦੀਪ ਵੀ ਸੁਣ ਰਹੀ ਹੁੰਦੀ ਆ ਤੇ ਜਦ ਸੰਦੀਪ ਜਾ ਕੇ ਆਪਣੀ ਸੱਸ ਨੂੰ ਇਹਦੇ ਬਾਰੇ ਕਹਿਣ ਲੱਗਦੀ ਆ ਤੇ ਪ੍ਰੀਤ ਦੀ ਮੰਮੀ ਨੂੰ ਪਹਿਲਾਂ ਹੀ ਬੜਾ ਗੁੱਸਾ ਚੜ੍ਹਿਆ ਹੁੰਦਾ ਹੈ ਤੇ ਉਹਦਾ ਸਾਰਾ ਗੁੱਸਾ ਸੰਦੀਪ ਦੇ ਉੱਤੇ ਉਤਰ ਜਾਂਦਾ ਹੈ ਤੇ ਸੰਦੀਪ ਨੂੰ ਬਹੁਤ ਜ਼ਿਆਦੀਆਂ ਹੀ ਉਹ ਗੱਲਾਂ ਸੁਣਾਉਂਦੀ ਹੈ ਤੇ ਇਹ ਕਹਿੰਦੀ ਆ ਕਿ ਸਾਰਾ ਤੇਰਾ ਹੀ ਪਵਾੜਾ ਹੈ, ਤੂੰ ਹੀ ਇਹਨਾਂ ਨੂੰ ਚੁੱਕਣਾ ਦਿੰਦੀ ਰਹਿੰਦੀ ਆ, ਜੇ ਕੋਈ ਗੱਲ ਹੋ ਜਾਏ ਘਰ ਵਿੱਚ ਬਸ ਉਹਨਾਂ ਦੇ ਕੰਨਾਂ ਵਿੱਚ ਵਾੜ ਦਿੰਦੀ ਆ, ਜਿਸ ਕਰਕੇ ਉਹ ਮੇਰੇ ਤੇ ਚੜ੍ਹੇ ਰਹਿੰਦੇ ਆ। ਇਹ ਸਾਰਾ ਕੁਛ ਕਹਿ ਕੇ ਉਹ ਉਸਦੇ ਉੱਤੇ ਸਾਰਾ ਇਲਜ਼ਾਮ ਸੁੱਟ ਦਿੰਦੀ ਆ। ਹਾਲਾਂਕਿ ਸੰਦੀਪ ਨੂੰ ਅਜੇ ਇਹਨਾਂ ਸਾਰੀਆਂ ਗੱਲਾਂ ਦਾ ਚੰਗੀ ਤਰ੍ਹਾਂ ਪਤਾ ਵੀ ਨਹੀਂ ਹੁੰਦਾ। ਉਸਨੂੰ ਇਹ ਪਤਾ ਲੱਗ ਗਿਆ ਕਿ ਗੱਡੀ ਖਰਾਬ ਹੋ ਗਈ ਆ। ਸੰਦੀਪ ਅੱਗੋਂ ਇਹੀ ਕਹਿੰਦੀ ਆ ਕਿ ਜੇਕਰ ਗੱਡੀ ਖਰਾਬ ਹੋਈ ਸੀ ਜਾਂ ਉਹਦੇ ਵਿੱਚ ਕੋਈ ਨੁਕਸ ਸੀ, ਦੱਸ ਦੇਣਾ ਚਾਹੀਦਾ ਸੀ। ਜਿਵੇਂ ਹੁਣ ਕਵਲ ਰਸਤੇ ਵਿੱਚ ਖੱਜਲ ਖੁਆਰ ਹੋ ਰਹੇ ਨੇ, ਜੇ ਦੱਸਿਆ ਹੁੰਦਾ ਤੇ ਉਹ ਪਹਿਲਾਂ ਹੀ ਮਕੈਨਿਕ ਤੋਂ ਚੈੱਕ ਕਰਵਾ ਲੈਂਦੇ ਤੇ ਘਰੋਂ ਹੀ ਨਾ ਤੁਰਦੇ ਉਹ ਗੱਡੀ ਲੈ ਕੇ। ਪਰ ਪ੍ਰੀਤ ਦੀ ਮੰਮੀ ਉਸਨੂੰ ਵਾਰੇ ਨਹੀਂ ਆਉਣ ਦਿੰਦੀ ਤੇ ਇਹ ਕਹਿੰਦੀ ਆ ਕਿ ਬਸ ਤੇਰੀ ਹੀ ਗਲਤੀ ਆ, ਜਿਹੜੀ ਗੱਲ ਹੁੰਦੀ ਤੂੰ ਉਸਨੂੰ ਵਧਾ ਚੜ੍ਹਾ ਲੈਂਦੀ ਆ। ਸੋ ਉਹਨਾਂ ਦੀ ਆਪਸ ਵਿੱਚ ਖੜਕਣ ਲੱਗ ਜਾਂਦੀ ਆ ਤੇ ਉੱਧਰ ਕਵਲ ਤੇ ਉਸਦੇ ਡੈਡੀ ਬੜੀ ਮੁਸ਼ਕਲ ਨਾਲ ਖਿੱਚ ਕੇ ਗੱਡੀ ਨੂੰ ਮਕੈਨਿਕ ਦੇ ਲੈ ਕੇ ਜਾਂਦੇ ਨੇ ਤੇ ਮਕੈਨਿਕ ਸਾਰਾ ਸੱਚ ਦੱਸਦਾ ਹੈ ਕਿ ਗੱਡੀ ਦਾ ਇੰਜਣ ਖਰਾਬ ਹੋ ਚੁੱਕਾ ਹੈ। ਸੋ ਇਹ ਸੁਣ ਕੇ ਤੇ ਕਵਲ ਨੂੰ ਹੋਰ ਜ਼ਿਆਦਾ ਗੁੱਸਾ ਆਉਂਦਾ ਹੈ ਤੇ ਉਸਦੇ ਡੈਡੀ ਵੀ ਇਹ ਕਹਿੰਦੇ ਆ ਕਿ ਪਹਿਲਾਂ ਮੈਂ ਵੀ ਇਹਨਾਂ ਦਾ ਕਾਫੀ ਲਿਹਾਜ਼ ਲੈਂਦਾ ਰਿਹਾ, ਪਰ ਹੁਣ ਮੈਂ ਉੱਥੇ ਜਾ ਕੇ ਚੰਗੀ ਤਰ੍ਹਾਂ ਇਹਨਾਂ ਨੂੰ ਸਬਕ ਸਿਖਾ ਕੇ ਆਉਂਦਾ ਹੈ ਕਿ ਤੁਸੀਂ ਕੀ ਪਖੰਡ ਬਣਾਇਆ ਹੈ, ਗੱਡੀ ਲੈ ਜਾਂਦੇ ਆ, ਕਦੀ ਕੋਈ ਚੀਜ਼ ਲੈ ਜਾਂਦੇ ਆ, ਉਸਦਾ ਧਿਆਨ ਕਿਸਨੇ ਰੱਖਣਾ ਹੈ, ਜੇ ਗੱਡੀ ਖਰਾਬ ਹੋ ਗਈ ਤੇ ਬਣਾ ਕੇ ਦਿੰਦੇ ਜਾਂ ਵਾਪਸ ਨਾ ਕਰਦੇ। ਸੋ ਹੁਣ ਪੈਸੇ ਲੱਗਣ ਦਾ ਥਾਂ ਬਣ ਗਿਆ ਤੇ ਗੱਡੀ ਸਾਡੇ ਮੱਥੇ ਮਾਰ ਗਏ। ਬਹੁਤ ਜ਼ਿਆਦਾ ਗੁੱਸਾ ਆਉਂਦਾ, ਪਰ ਕਵਲ ਆਪਣੇ ਡੈਡੀ ਨੂੰ ਸ਼ਾਂਤ ਕਰਦੇ ਹੋਏ ਇਹ ਕਹਿੰਦੇ ਆ ਕਿ ਗੁੱਸਾ ਨਾ ਕਰੋ, ਕਿਸੇ ਨਾ ਕਿਸੇ ਦਿਨ ਇਹਨਾਂ ਨੂੰ ਗੱਲਾਂ ਤਾਂ ਸੁਣਾਵਾਂਗੇ, ਪਰ ਜੇ ਇੱਕਦਮ ਆਪਾਂ ਗੱਲਾਂ ਸੁਣਾਈਆਂ ਤੇ ਸਾਰੀ ਗੱਲ ਆਪਣੀ ਕੁੜੀ ਤੇ ਆ ਜਾਣੀ ਆ ਤੇ ਉਸਨੂੰ ਤੰਗ ਕਰਨਗੇ। ਇਸ ਕਰਕੇ ਕਵਲ ਦੇ ਡੈਡੀ ਸ਼ਾਂਤ ਹੋ ਜਾਂਦੇ ਆ, ਪਰ ਘਰ ਪਹੁੰਚਦੇ ਆ ਦੋਵੇਂ ਜਾਣੇ ਉਹ ਗੱਡੀ ਨੂੰ ਉੱਥੇ ਲਾ ਕੇ ਤੇ ਉੱਥੇ ਹੀ ਆ ਕੇ ਪ੍ਰੀਤ ਦੀ ਮੰਮੀ ਨਾਲ ਫਿਰ ਲੜਾਈ ਸ਼ੁਰੂ ਹੋ ਜਾਂਦੀ ਆ ਤੇ ਉਹ ਇਹ ਕਹਿੰਦੇ ਆ ਕਿ ਜੇ ਉਸਨੇ ਗੱਡੀ ਖਰਾਬ ਕੀਤੀ ਸੀ ਤੇ ਉਸਦੇ ਉੱਤੇ ਪੈਸੇ ਕਿਸਨੇ ਲਾਉਣੇ ਸੀ। ਤੇ ਅੱਗੋਂ ਪ੍ਰੀਤ ਦੀ ਮੰਮੀ ਇਹ ਕਹਿ ਦਿੰਦੀ ਆ, ਕੋਈ ਗੱਲ ਨਹੀਂ, ਮੈਂ ਆਪੇ ਪੈਸੇ ਲਾ ਦੇਵਾਂਗੀ। ਤੇ ਇਹੀ ਗੱਲ ਕਵਲ ਅੱਗੋਂ ਕਹਿੰਦੇ ਆ ਕਿ ਤੂੰ ਪਹਿਲਾਂ ਵੀ ਭੂਏ ਚੜ੍ਹਾਇਆ ਸੀ, ਉਸਨੂੰ ਹੋਰ ਚੜ੍ਹਾ, ਇੱਦਾਂ ਤਾਂ ਬਸ ਸਾਰਾ ਘਰ ਹੀ ਉਸਨੂੰ ਲੁਟਾ ਦੇ, ਹੁਣ ਆਪਾਂ ਕਿਸੇ ਗੱਲ ਵਿੱਚ ਬੋਲਣਾ ਹੀ ਨਹੀਂ। ਸੋ ਇਹ ਕਹਿ ਕੇ ਉਹਨਾਂ ਦੇ ਘਰ ਬਹੁਤ ਜ਼ਿਆਦਾ ਕਲੇਸ਼ ਵੱਧ ਜਾਂਦਾ ਹੈ। ਸੋ ਵਿੱਕੀ ਨੇ ਇਹਨਾਂ ਦੇ ਘਰ ਹੀ ਕਲੇਸ਼ ਪਵਾ ਦਿੱਤਾ, ਇੱਕ ਤਾਂ ਗੱਡੀ ਛੱਡ ਕੇ ਚਲਾ ਗਿਆ ਤੇ ਦੂਜਾ ਕਲੇਸ਼ ਪਵਾ ਦਿੱਤਾ। ਸੋ ਜੇ ਤੁਹਾਨੂੰ ਇਹ ਵੀਡੀਓ ਵਧੀਆ ਲੱਗੀ, ਵੀਡੀਓ ਨੂੰ ਲਾਈਕ ਕਰਿਓ ਤੇ ਚੈਨਲ ਨੂੰ ਵੀ ਸਬਸਕ੍ਰਾਈਬ ਕਰ ਲਿਓ।